ਨਮਸਕਾਰ ਵੇਖ ਰਹੇ ਤੁਸੀਂ ਪੰਜਾਬ ਟੀਵੀ ਪ੍ਰਾਈਮ ਗੜਸ਼ੰਕਰ ਦੇ ਤਿੰਨ ਪਿੰਡ ਬੀਰਮਪੁਰ ਸਾਦੋਵਾਲਾ ਤੇ ਸੋਲੀ ਵਿਖੇ ਬਿਜਲੀ ਦੀ ਸਪਲਾਈ ਠੱਪ ਹੋਣ ਤੇ ਪਰੇਸ਼ਾਨ ਲੋਕਾਂ ਨੇ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਦਫ਼ਤਰ ਗੜਸ਼ੰਕਰ ਦੇ ਅੱਗੇ ਰੋਸ ਜ਼ਾਹਰ ਕੀਤਾ ਇਸ ਮੌਕੇ ਪਿੰਡ ਵਸਿਆ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੀ ਸਪਲਾਈ ਦਾ ਫੀਡਰ ਪਿੰਡ ਦੁਗਰੀ ਦੇ ਵਿੱਚ ਹੈ ਜਿਸ ਦੇ ਨਾਲ ਉਹਨਾਂ ਦੇ ਪਿੰਡਾਂ ਤੋਂ ਇਲਾਵਾ ਆਲੇ ਦੁਆਲੇ ਦੇ 10 ਪਿੰਡ ਜੁੜੇ ਹੋਏ ਹਨ ਉਹਨਾਂ ਨੇ ਦੱਸਿਆ ਕਿ ਜਦੋਂ ਇਹਨਾਂ 10 ਪਿੰਡਾਂ ਦੇ ਵਿੱਚ ਕੋਈ ਵੀ ਫਾਲਟ ਪੈਂਦਾ ਹੈ ਤਾਂ ਉਹਨਾਂ ਦੇ ਤਿੰਨ ਪਿੰਡਾਂ ਦੀ ਸਪਲਾਈ ਕੱਟ ਦਿੱਤੀ ਜਾਂਦੀ ਹੈ ਉਨ੍ਹਾਂ ਦੱਸਿਆ ਕਿ ਉਨ੍ਹਾਂ ਦੇ ਪਿੰਡਾਂ ਦੇ ਵਿੱਚ ਗਰੀਬ ਪਰਿਵਾਰ ਰਹਿੰਦੇ ਹਨ ਜਿਨ੍ਹਾਂ ਕੋਲ ਇਨਵਰਟਰ ਤੇ ਜਨਰੇਟਰ ਨਹੀਂ ਹਨ ਅਤੇ ਬਿਜਲੀ ਵਿਭਾਗ ਵੱਲੋਂ ਪਿਛਲੇ ਲੰਬੇ ਸਮੇਂ ਤੋਂ 24-24 ਘੰਟੇ ਬਿਜਲੀ ਕੱਟੀ ਜਾ ਰਹੀ ਹੈ ਜਿਸ ਦੇ ਕਾਰਨ ਉਨ੍ਹਾਂ ਦਾ ਜੂਣਾ ਔਖਾ ਹੋਇਆ ਪਿਆ ਹੈ ਪਿੰਡ ਵਾਸੀਆਂ ਨੇ ਦੱਸਿਆ ਕਿ ਉਨ੍ਹਾਂ ਵੱਲੋਂ ਬਿਜਲੀ ਵਿਭਾਗ ਦੇ ਐਸਡੀਓ ਨੂੰ 15 ਦਿਨ ਪਹਿਲਾਂ ਮਿਲ ਕੇ ਇਸੇ ਸਮੱਸਿਆ ਬਾਰੇ ਦੱਸਿਆ ਸੀ ਅਤੇ ਬਿਜਲੀ ਕਟਾ ਬਾਰੇ ਜਦੋਂ ਵੀ ਇਹਨੂੰ ਫੋਨ ਕੀਤਾ ਤਾਂ ਉਨ੍ਹਾਂ ਦੇ ਨਾਲ ਮਾੜੇ ਸ਼ਬਦਾਂ ਦੀ ਵਰਤੋਂ ਕਰਦਾ ਹੈ ਪਿੰਡ ਵਾਸੀਆਂ ਨੇ ਮੰਗ ਕੀਤੀ ਹੈ ਕਿ ਉਨ੍ਹਾਂ ਦੇ ਪਿੰਡ ਨੂੰ ਗੜਸ਼ੰਕਰ ਜਾਂ ਸਾਧੋਵਾਲ ਫੀਡਰ ਦੇ ਨਾਲ ਜੋੜਿਆ ਜਾਵੇ ਤਾਂ ਕਿ 10 ਸੋਕੂ ਦਾ ਸਾਂ ਲੈ ਸਕਣ ਇਸ ਮੋਕੇ ਬਿਜਲੀ ਵਿਭਾਗ ਦੇ ਐਕਸੀਅਨ ਸੁਮੀਤ ਧਵਨਿਸ਼ ਵਾਸਨ ਦਵਾਇਆ ਹੈ ਕਿ ਉਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇਗਾ ਗੜਸ਼ੰਕਰ ਤੋਂ ਪੰਜਾਬ ਟੀਵੀ ਪ੍ਰਾਈਮ ਦੇ ਲਈ ਬਟੂ ਚੋਹਾਨ ਦੀ ਰਿਪੋਰਟ ਮੈਂ ਜੈ ਸਿੰਘ ਸਾਹਿਬ ਸੁਨੀਰ ਕੁਮਾਰ ਜੀ ਐਸਡੀਓ ਸਾਹਿਬ ਨੂੰ ਮੈਂ ਕਈ ਵਾਰ ਦੱਸ ਚੁੱਕਾ ਐਕਸੀਅਨ ਸਾਹਿਬ ਨੂੰ ਵੀ ਕਈ ਵਾਰੀ ਬੇਨਤੀ ਕਰ ਚੁੱਕਾ ਵੀ ਬੰਦਾ ਮੈਂ ਸਵੇਰੇ ਬਕਾ ਦਾ ਜਦੋਂ ਇਹਨੂੰ ਫੋਨ ਕਰ ਦਿੰਦਾ ਠੀਕਾ ਉਹ ਅੰਬਾਰਵਾਜੀ ਕੋਈ ਤਾਂਕੀ ਦੇ ਰਿਹਾ ਤੁਸੀਂ ਤੁਹਾਡੇ ਤੇ ਜੋ ਹੁੰਦਾ ਕਰ ਲੋ ਇਹ ਸਭ ਇੱਥੇ ਤੁਹਾਡਾ ਕੀ ਕਹਿਣਾ ਹੈ ਕੋਨ ਨੂੰ ਸਮਝ ਆਇਆ ਭਾਜੀ ਕਿ ਵਰਤਰੀ ਤੁਮ ਜਾਣੇ ਨਾਲ ਉਹ ਫੀਡਰ ਚੇਂਜ ਕਰੀ ਹੁਣ ਲੱਗਦਾ ਕਿ ਪਰਸਨਲ ਹਾਈਪ ਕਰਦੀ ਫੀਡਰ ਚੇਂਜ ਕਰੀ ਮੇਰਾ ਪਾਜੀ ਨਾਮ ਰਾਹੁਲ ਕੁਮਾਰ ਆ ਮੈਂ ਮੌਜੂਦਾ ਪੰਚਾਇਤ ਮੈਂਬਰ ਆ ਪਿੰਡ ਬਿਰਮਪੁਰ ਦੇ ਵਿੱਚ ਤੇ ਜਨਾਬ ਸਾਡੇ ਪਿੰਡ ਦੇ ਵਿੱਚ ਨਾ ਜਿਹੜੀ ਲਾਈਟ ਦੀ ਸਮੱਸਿਆ ਆ ਬਹੁਤ ਜ਼ਿਆਦਾ ਆ ਕਿਉਂ ਸਾਡੇ ਹਨਾ ਪਿੰਡ ਪੈਂਦਾ ਆਪਣੇ ਡੁਗਰੀ ਫੀਡਰ ਪੈਂਦਾ ਸਾਡੇ ਪਿੰਡ ਨੂੰ ਅਗਰ ਇਹਨਾਂ ਦੀ ਕਿਤੇ ਵੀ ਪ੍ਰੋਬਲਮ ਹੁੰਦੀ ਹੈ ਨਾ ਡੁਗਰੀ ਫੀਡਰ ਦੇ ਵਿੱਚ ਇੱਕ ਤਕਰੀਬਨ ਇਹ 8 ਤੋਂ 10 ਪਿੰਡ ਪੈਂਦੇ ਆ ਅਗਰ ਇਹਨਾਂ ਦੇ ਕਿਸੇ ਪਿੰਡ ਦੇ ਵਿੱਚ ਵੀ ਪ੍ਰੋਬਲਮ ਹੁੰਦੀ ਹੈ ਤੇ ਉਹ ਸਾਡੇ ਪਿੰਡ ਦੀ ਲਾਈਟ ਕੱਟ ਦਿੰਦੇ ਆ ਇਹ ਠੀਕ ਹੈ ਉਹਦੇ ਨਾਲ ਕੀ ਆ ਮੰਨ ਲਓ ਪਰਸੋਂ ਰਾਤ ਸਾਡੇ 2 ਵਜੇ ਦੀ ਲਾਈਟ ਗਈ ਹੋਈ ਕੱਲ ਦੁਪਹਿਰੇ 2 ਵਜੇ ਲਾਈਟ ਆਈ ਆ ਉਹ ਵੀ ਸਿਰਫ 15 ਮਿੰਟ ਲਈ ਤੇ 15 ਮਿੰਟ ਬਾਅਦ ਚੋਂ ਇਹਨਾਂ ਨੇ ਫੇਰ ਲਾਈਟ ਕੱਟ ਲਈ ਤੇ ਫੇਰ ਜਾ ਕੇ ਸ਼ਾਮ ਨੂੰ 6 ਵਜੇ ਲਾਈਟ ਆਈ ਆ ਠੀਕ ਹੈ ਉਹਦੇ ਨਾਲ ਮੰਨ ਲਓ ਕੋਈ ਬੱਚਾ ਆ ਕੋਈ ਬਿਮਾਰ ਆ ਜਾਂ ਕੋਈ ਬਜ਼ੁਰਗ ਆ ਉਹਨੂੰ ਕਿੰਨੀ ਪਰੇਸ਼ਾਨੀ ਹੁੰਦੀ ਹੈ ਮੰਨ ਲਓ 24 24 ਘੰਟੇ ਤੇ ਇਹਨਾਂ ਦੇ ਲੱਟਾ ਕੱਟ ਲੱਗਦੇ ਆ ਠੀਕ ਹੈ ਹੁਣ ਸਾਡੀ ਤਾਂ ਇਹੀ ਮੰਗਿਆ ਵੀ ਅਸੀਂ ਚਾਹਦੇ ਆ ਵੀ ਸਾਡਾ ਡੁਗਰੀ ਫੀਡਰ ਤੋਂ ਕੱਟ ਕੇ ਸਾਨੂੰ ਹਨਾ ਲਾਈਨ ਸਿੱਧੀ ਗੜਸ਼ੇਂਕਰ ਤੋਂ ਜੋੜੀ ਜਾਵੇ ਜਾਂ ਫੇ ਅਗਰ ਨਹੀਂ ਇਹ ਕਿਸੇ ਪਿੰਡ ਨਾਲ ਜੋੜਨਾ ਚਾਹੁੰਦੇ ਤਾਂ ਸਾਨੂੰ ਸੱਧਵਾਲਾ ਲੋ ਜਿਹੜੀ ਲਾਈਨ ਪ੍ਰੋਪਰ ਰਹਿੰਦੀ ਆ ਸਾਨੂੰ ਉਧਰੋਂ ਜੋੜਿਆ ਜਾਵੇ ਇਹ ਸਾਨੂੰ ਹਮੇਸ਼ਾ ਹੀ ਅੱਗੇ ਲਾਰਾ ਲਾ ਦਿੰਦੇ ਆ ਤੇ ਅਸੀਂ ਐਕਸ਼ਨ ਸਾਹਿਬ ਤੋਂ ਇੱਕ ਹਫ਼ਤਾ ਪਹਿਲਾਂ ਆ ਕੇ ਗਏ ਸੀਗੇ ਐਸਡੀਓ ਸਾਹਿਬ ਤੋਂ ਤੇ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਆ ਕਿ ਬਈ ਅਸੀਂ ਤੁਹਾਡਾ ਹੱਲ ਕਰਾਂਗੇ ਠੀਕ ਹੈ ਇਹਨਾਂ ਨੇ ਉਸ ਦਿਨ ਸਿਰਫ ਪੂਰਾ ਦਿਨ ਉਸ ਦਿਨ ਲਾਈਟ ਛੱਡੀ ਆ ਉਤੋਂ ਦੂਜੇ ਦਿਨ ਤੋਂ ਫੇਰ ਕੱਟ ਲਾਣੀ ਸ਼ੁਰੂ ਕਰਤੇ ਇਹਨਾਂ ਨੇ ਤੇ ਇਹਨਾਂ ਦੀ ਮੇਰੇ ਕੋ ਬਕਾਇਦਾ ਪ੍ਰੂਫ ਪਿਆ ਇਹਨਾਂ ਦੀ ਡੁਗਰੀ ਪ੍ਰੋਬਲਮ ਸੀਗੀ ਮੈਂ ਤੁਹਾਨੂੰ ਹੁਣ ਦਿਖਾ ਵੀ ਦਿੰਦਾ ਚਾਹੇ ਤੇ ਇਹਨਾਂ ਦੀ ਡੁਗਰੀ ਪ੍ਰੋਬਲਮ ਸੀਗੀ ਤੇ ਇਹਨਾਂ ਦੀ ਡੁਗਰੀ ਪ੍ਰੋਬਲਮ ਹੁੰਦੇ ਹੋਏ ਵੀ ਇਹਨਾਂ ਨੇ ਸਾਡੀ ਬਿਰਮਪੁਰ ਦੀ ਸਾਰੀ A ਤੋਂ Z ਸਾਰੀ ਇੱਧਰਲੇ ਪਿਛਲੇ ਪਿੰਡਾਂ ਦੀ ਲਾਈਨ ਕੱਟੀ ਆ ਜਿਹੜਾ ਸਾਡੇ ਆਹ ਕੰਢੀ ਪਿੰਡ ਪੈਂਦੇ ਆ ਪਿੰਡ ਬੀਰੋਂਪੁਰ ਸੋਲੀ ਲਹਿਰਾ ਇਹਨਾਂ ਤਿੰਨ ਪਿੰਡਾਂ ਦੀ ਲਾਈਟ ਹਮੇਸ਼ਾ ਕੱਟੀ ਜਾਂਦੀ ਆ। ਹਾਂਜੀ ਇਹ ਤਿੰਨਾਂ ਪਿੰਡਾਂ ਦੇ ਪੰਚਾਇਤ ਮੈਂਬਰ ਤੇ ਸਾਡੇ ਪਿੰਡ ਦੇ ਨਗਰ ਨਿਵਾਸੀ ਆ ਸਾਡੇ ਦੇ। ਇਹ ਪਿੰਡ ਬੀਰੋਂਪੁਰ ਸੋਲੀ ਤੇ ਲਹਿਰਾ ਦੇ ਆਏ ਆ ਭਾਜੀ ਇਸ ਵੇਲੇ। ਠੀਕ ਆ ਹਜੇ ਤਕਰੀਬਨ بارش ਦਾ ਮੌਸਮ ਕਰਕੇ ਕੁਝ ਬੰਦੇ ਹਜੇ ਆਪਾਂ ਉੱਧਾ ਰੋਕ ਲੈ ਕੇ ਮੌਸਮ ਖਰਾਬ ਕਰਕੇ ਆ। ਕੱਟ ਆਏ ਆ ਨਹੀਂ ਤਾਂ ਬੰਦੇ ਤਾਂ ਹਜੇ ਬਹੁਤ ਜ਼ਿਆਦਾ ਆਣਾ ਚਾਹੁੰਦੇ ਆ ਇੱਥੇ ਸਾਡੀ ਤਾਂ ਮੰਗ ਸਰ ਜੀ ਇਹੀ ਹੈ ਕਿ ਸਾਨੂੰ ਸਿੱਧਾ ਸੱਦਵਾਲ ਤੋਂ ਜੋੜਿਆ ਜਾਵੇ ਜਾਂ ਫੇਰ ਸਾਨੂੰ ਸਿੱਧੀ ਗੜ ਸ਼ੰਕਰ ਦੇ ਨਾਲ ਜੋੜ ਕੇ ਹਨ ਸਾਡੇ ਪਿੰਡ ਦੀ ਜਿਹੜੀ ਪ੍ਰੋਬਲਮ ਆ ਉਹ ਹਮੇਸ਼ਾ ਲਈ ਹੱਲ ਕੀਤੀ ਜਾਵੇ ਮੈਂ ਪਿੰਡ ਵੀਰਨਪੁਰ ਤੋਂ ਸਰਪੰਚ ਸੁਰਿੰਦਰ ਦੁੱਗਲ ਸਾਡੀ ਜਿਹੜੀ ਮੇਨ ਸਮੱਸਿਆ ਹੈ ਬਿਜਲੀ ਦੀ ਜਾਂ ਬਿਜਲੀ ਦੇ ਲੰਬੇ ਲੰਬੇ ਕੱਟਾਂ ਦੀ ਆ ਸਾਡੇ ਪਰਸੋਂ ਦਾ 2 ਵਜੇ ਦਾ ਕੱਟ ਲੱਗੇ ਆ ਜਿਹੜਾ ਦੂਸਰੇ ਦਿਨ ਵੀ 2:30 3 ਵਜੇ ਤੱਕ ਇਹਨਾਂ ਤੇ ਫਾਲਟ ਨਹੀਂ ਲੱਗਿਆ ਇਹ ਇੱਕ ਦਿਨ ਦੀ ਸਮੱਸਿਆ ਨਹੀਂ 2-4 ਹਫ਼ਤੇ ਦੀ ਸਮੱਸਿਆ ਹੋਵੇ ਤਾਂ ਆਪਾਂ ਕਹਿੰਦੇ ਨਹੀਂ ਇੱਕ ਸਾਲ ਤੋਂ ਲਗਾਤਾਰ ਤਿੰਨ-ਤਿੰਨ ਚਾਰ-ਚਾਰ ਦਿਨ ਦੇ ਘੱਟ ਲੱਗਦੇ ਆ ਪਿੰਡ ਇੰਨਾ ਪਰੇਸ਼ਾਨ ਪਿੰਡ ਬੀਰੋਂਪੁਰ ਪਿੰਡ ਸੋਲੀ ਪਿੰਡ ਲਹਿਰਾ ਤਿੰਨੇ ਪਿੰਡ ਇਹਨਾਂ ਨੇ ਇੰਨੇ ਕੁ ਪਰੇਸ਼ਾਨ ਕੀਤੇ ਹੋ ਜਿਹੜਾ ਅਸੀਂ ਤੁਹਾਨੂੰ ਦੱਸ ਨਹੀਂ ਸਕ ਰਹੇ ਅੱਜ ਇੰਨੀ ਤੰਗੀ ਕਰਕੇ ਪੂਰਾ ਪਿੰਡ ਪੂਰੇ ਮੀਹ ਦੇ ਵਿੱਚ ਸਾਰੇ ਤਿੰਨ ਪਿੰਡਾਂ ਦੀ ਪੰਚਾਇਤ ਔਰ ਨਗਰ ਆਇਆ ਜੇ ਹੁਣ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਫਿਰ ਸਾਡਾ ਜਿਹੜਾ ਇਹ ਮਸਲੇ ਦਾ ਹੱਲ ਕੀਤਾ ਜਾਵੇ ਅਜਮਸਾ ਆ ਰਹੀ ਹੈ ਜਿਸ ਦਿਨ ਦਾ ਇਹਨਾਂ ਨੇ ਦੁਗਰੀ ਫੀਡਰ ਨਾਲ ਸਾਨੂੰ ਜੋੜਿਆ ਆ ਪਹਿਲਾਂ ਸਾਡਾ ਗੜਸ਼ੈਂਕਰ ਫੀਡਰ ਸੀ ਜਿਸ ਦਿਨ ਦਾ ਇਹਨਾਂ ਨੇ ਡੁਗਰੀ ਨਾਲ ਸਾਨੂੰ ਜੋੜਿਆ ਆ ਉਸੇ ਦਿਨ ਦੀ ਸਮੱਸਿਆ ਆ 24 ਘੰਟੇ ਚ ਤਿੰਨ ਤਿੰਨ ਚਾਰ ਚਾਰ ਘੰਟੇ ਸਾਡੇ ਲਾਈਟ ਨਹੀਂ ਆਂਦੀ ਸਾਰਾ ਸਾਰਾ ਮਤਲਬ 3 ਘੰਟੇ ਮਸੀ ਲਾਈਟ ਆਂਦੀ ਆ ਬਾਕੀ ਲਾਈਟ ਹੀ ਨਹੀਂ ਆਂਦੀ ਹੈਗੀ ਗੜਸ਼ੈਂਕ ਨਾ ਜੋੜਿਆ ਜਾਵੇ ਗੜਸ਼ੈਂਕ ਨਾਲ ਜੋੜਿਆ ਜਾਵੇ ਸਾਡਾ ਸਾਧਵਾਲ ਫੀਡਰ ਸੀ ਸਾਨੂੰ ਉਹਨਾਂ ਜੋੜਿਆ ਜਾਵੇ ਜੰਗਲ ਦੇ ਵਿੱਚ ਲੋਕੀ ਇੰਨੇ ਕਿ ਪਰੇਸ਼ਾਨ ਹੋਏ ਪਿੰਡ ਦੇ ਵਿੱਚ ਦਾ ਫਿਰ ਵੀ ਕੋਈ ਜਨਰੇਟਰ ਚਲਾ ਕੇ ਇੱਕ ਦੂਜੇ ਦਾ ਸਹਾਰਾ ਲੈ ਲੈਂਦੇ ਆ ਜੰਗਲ ਦੇ ਵਿੱਚ ਕਾਫੀ ਲੋਕ ਹੈਗੇ ਕਾਫੀ ਘਰ ਵਾ ਕਾਫੀ ਉੱਥੇ ਪਸ਼ੂ ਆ ਦੋ ਪਸ਼ੂ ਉੱਥੇ ਉਹਨਾਂ ਦੀ ਮੌਤ ਹੋ ਗਈ ਐ ਇਸੇ ਕਾ ਦੁੱਖ ਤੇ ਇਹਨਾਂ ਨੂੰ ਕੋਈ ਵੀ ਫਰਕ ਨਹੀਂ ਪੈਂਦਾ ਮੈਂ ਕਿਉਂ ਇਹਨੂੰ ਜਿੰਨਾ ਮਰਜ਼ੀ ਦੱਸ ਲਵਾਂ ਜਦੋਂ ਜੈ ਸਾਹਿਬ ਨਾਲ ਗੱਲ ਕਰਦੇ ਆ ਉਹ ਇੱਕ ਰਫ ਲੈਂਗੁਏਜ ਵਰਤਦਾ ਆ ਉਹ ਸਾਰਿਆਂ ਨੂੰ ਕਹਿੰਦਾ ਵੀ ਜਿਹਨੇ ਜੋ ਕੰਨਾ ਕਰ ਲਓ ਤੁਹਾਡੇ ਲਾਈਟ ਐਡੇ ਹੀ ਰਹਿਣੀ ਆ ਜਦੋਂ ਐਕਸ਼ਨ ਸਾਹਿਬ ਨਾਲ ਜੋ ਗੱਲ ਕਰਦੇ ਆ ਉਹ ਕਹਿੰਦੇ ਵੀ ਥੱਲੇ ਉਹਨਾਂ ਨਾਲ ਗੱਲ ਕਰੋ ਮੇਰੇ ਨਾਲ ਨਾ ਗੱਲ ਕਰੋ ਕਰ ਸ਼ੰਕਰ ਦੀ ਇਹਨਾਂ ਉਹ ਸਿਟੀ ਸਪਲਾਈ ਹੈ ਉਹ ਕੈਟਾਗਰੀ 1 ਹੈ ਉਹ ਸਿਰਫ ਸ਼ਹਿਰ ਵਾਸਤੇ ਆ ਤੇ ਜਿਹੜੇ ਹੁਣ ਪਿੰਡਾਂ ਵਾਸਤੇ ਇਹਨਾਂ ਦਾ ਉਹ ਹੈਗਾ ਡੁੱਗਰੀ ਫੀਡਰ ਠੀਕ ਹੈ ਜੀ ਤੇ ਉਹ ਵੀ ਯੂਪੀਐਸ ਹੈ ਪਹਿਲਾਂ ਕੰਢੀ ਸਵੀਟਰ ਹੁੰਦੇ ਸੀ ਇਹਨਾਂ ਦੀ ਸੈਗਰੀਗੇਸ਼ਨ ਕਰਕੇ ਉਹਨਾਂ ਤੋਂ ਮੋਟਾ ਤਾਰਤੀਆਂ ਤੇ ਸ਼ਹਿਰ ਘਰਾਂ ਦੀ ਸਪਲਾਈ ਲੱਗਦਾ ਦੂਸਰੀ ਗੱਲ ਨਹੀਂ ਕੱਲ ਨੂੰ ਜਦੋਂ ਇਹਨਾਂ ਤੋਂ ਗੱਲ ਹੋਈ ਇਹਨਾਂ ਦੀ ਉਸ ਤੋਂ ਬਾਅਦ ਜੇਈ ਨਾਲ ਵੀ ਗੱਲ ਹੋਈ ਹੈ ਐਸਡੀਓ ਸਾਹਿਬ ਇਹਨਾਂ ਨਾਲ ਵੀ ਗੱਲ ਹੋਈ ਹੈ ਜੇਈ ਅਸਰ ਸੀ ਤੇ ਇੱਥੇ ਪੂਰਾ ਫਾਲਟ ਲਾਈਨ ਸਾਰੀ ਟੈਸਟ ਕਰ ਚੁੱਕੀ ਹੈ ਕੋਈ ਫਾਲਟ ਨਹੀਂ ਮਿਲ ਰਿਹਾ ਐਕਚੁਅਲ ਦੇ ਵਿੱਚ ਫਾਲਟ ਮਿਲਿਆ ਫਿਰ ਇੱਥੇ ਸਾਡੇ ਗ੍ਰਿਡ ਤੇ ਇਹਨਾਂ ਦੀ ਸੈਂਸਿਟਿਵ ਅਥਰ ਲਈ ਬਾਰ-ਬਾਰ ਆ ਰਹੀ ਸੀਗੀ ਦਿਓ ਤੇ ਉਹਦੀ ਸੈਟਿੰਗ ਐਸਡੀਓ ਪ੍ਰੋਟੈਕਸ਼ਨ ਤੋਂ ਪੁੱਛ ਕੇ ਪੁਆਇੰਟ 4 ਤੋਂ ਪੁਆਇੰਟ 7 ਕਰ ਦਿੱਤੀ ਬਾਚੋ ਫੀਡਰ ਸਹੀ ਜਦੀ ਲੋਕਾਂ ਦੇ ਸਾਬ ਨੂੰ ਬੁਲਾਇਆ ਮੈਂ ਕਿਹਾ ਜਿਹੜੇ ਕੱਲ ਤਿੰਨ ਫੀਡਰਾਂ ਦੀ ਪ੍ਰੋਬਲਮ ਆ ਰਹੀ ਸੀ ਜੇ ਇਹਨੂੰ ਬੁਲਾਓ ਕਹਿੰਦੇ ਜੀ ਸਵੇਰੇ ਹੁਣੇ ਗਏ ਆ ਆਪਣੇ ਘਰੋਂ ਤੇ ਕਹਿੰਦੇ ਉਹਨੇ 2-3 ਘੰਟੇ ਤੱਕ ਆ ਜਾਣਾ ਹੁਣ ਹੈ ਬੰਦਾ ਮਿਹਨਤੀ ਹੈ ਪਰ ਜਿਸ ਨਾਲ ਚ ਦੱਸਦੇ ਗਲਤ ਬੋਲਦਾ ਹੈ ਉਹਦੇ ਬਾਰੇ ਨੂੰ ਜ਼ਰੂਰ ਪੁੱਛੀ ਗਲਤ ਬੋਲਦਾ ਜੀ ਬਹੁਤ